ਅੱਜ ਸਾਧ ਸੰਗਤ 1 ਜੂਨ ਹੈ। ਅੱਜ sikh itihas ਦਾ ਉਹ ਦਿਹਾੜਾ ਹੈ ਜਿੱਦਣ ਸ੍ਰੀ ਅਕਾਲ ਤਖਤ ਸਾਹਿਬ ਦੇ ਘੱਲੂਘਾਰੇ ਦੀ ਸ਼ੁਰੂਆਤ ਹੁੰਦੀ ਹੈ। ਤੁਹਾਡੇ ਬਜ਼ੁਰਗਾਂ ਨੇ ਜਿਹੜੀਆਂ ਤੇਗਾਂ ਮਾਰੀਆਂ ਨੇ, ਤੁਹਾਡੇ ਭੈਣ ਭਰਾ, ਬੱਚੇ, ਬਜ਼ੁਰਗ, ਸ਼ਹੀਦੀਆਂ ਇੱਥੋਂ ਸ਼ੁਰੂ ਹੋ ਜਾਂਦੀਆਂ 1 ਜੂਨ ਵਾਲੇ ਦਿਨ ਤੋਂ, ਤੁਹਾਡੇ ਭੈਣਾਂ ਭਰਾਵਾਂ ਦੀਆਂ, ਬਜ਼ੁਰਗਾਂ ਦੀਆਂ। ਅੱਜ 1 ਜੂਨ ਵਾਲੇ ਦਿਨ CRPF, BSF, army ਤੇ ਪੰਜਾਬ ਦੀ ਪੁਲਿਸ, ਇਹ ਸਾਰੀਆਂ ਹੀ ਮਿਲ ਕੇ ਇਹਨਾਂ ਕੰਪਨੀਆਂ ਨੇ ਬਲੂ ਸਟਾਰ ਆਪਰੇਸ਼ਨ ਸ਼ੁਰੂ ਕੀਤਾ ਸੀ। ਤੇ ਅੱਜ ਵਾਲੇ ਦਿਨ ਕੀ ਹੋਇਆ ਵੀ ਸ੍ਰੀ ਹਰਿਮੰਦਰ ਸਾਹਿਬ ਨੂੰ ਚਾਰੇ ਪਾਸੇ ਤੋਂ ਘੇਰ ਲਿਆ ਗਿਆ ਸੀ। ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਪੂਰੇ ਪੰਜਾਬ ਨਾਲੋਂ ਤੋੜ ਦਿੱਤਾ ਗਿਆ। ਪਿੰਡਾਂ ਦੇ ਲੋਕਾਂ ਨੂੰ, ਸ਼ਹਿਰਾਂ ਦੀਆਂ ਸੰਗਤਾਂ ਨੂੰ, ਪਿੰਡਾਂ ਦੀਆਂ ਸੰਗਤਾਂ ਨੂੰ ਸ੍ਰੀ ਹਰਿਮੰਦਰ ਸਾਹਿਬ ਆਉਣ ਤੋਂ, ਸ੍ਰੀ ਅੰਮ੍ਰਿਤਸਰ ਸਾਹਿਬ ਆਉਣ ਤੋਂ ਰੋਕਿਆ ਗਿਆ, ਤਾਂ ਜੋ ਜਿਹੜੇ ਅੰਦਰ ਜੁਝਾਰੂ ਬੈਠੇ ਨੇ, ਸੰਤ ਗਿਆਨੀ ਜਰਨੈਲ ਸਿੰਘ ਜੀ khalsa bhindranwale, ਉਹਨਾਂ ਦੇ ਸਾਥੀ ਮਹਾਬਲੀ ਜਨਰਲ ਸ਼ਬੇਗ ਸਿੰਘ, ਭਾਈ ਅਮਰੀਕ ਸਿੰਘ ਜੀ, ਬਾਬਾ ਠਾਰਾ ਸਿੰਘ ਜੀ ਤੇ ਹੋਰ ਗੁਰੂ ਕੇ ਸੂਰਮੇ ਸਿੰਘ, ਉਹਨਾਂ ਨੂੰ ਭਾਵੇਂ ਪਤਾ ਸੀ ਕਿ ਬਾਹਰ ਫੌਜ ਬਹੁਤ ਆ ਗਈ ਹੈ, ਪਰ ਫਿਰ ਵੀ ਉਹਨਾਂ ਨੇ ਦਿਲ ਛੋਟਾ ਨਹੀਂ ਕੀਤਾ, ਘਬਰਾਏ ਨਹੀਂ, ਕਿਉਂਕਿ ਉਹ ਰੋਜ਼ ਪੜ੍ਹਨ ਵਾਲੇ ਸਨ, ਜਿਹਦੇ ਇਸ ਬਾਣੀ 'ਚ ਲਿਖਿਆ ਹੈ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਉਹ ਰੋਜ਼ ਪੜ੍ਹਦੇ ਸਨ, ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ। ਨਾ ਕਿਸੇ ਦਾ ਭਉ ਮੰਨਣਾ ਤੇ ਨਾ ਕਿਸੇ ਨੂੰ ਭੈ ਦੇਣਾ। ਇਹ ਉਹ ਬਾਣੀ ਪੜ੍ਹਨ ਵਾਲੇ ਸੂਰਮੇ ਸਿੰਘ ਸਨ। 12:30 ਵਜੇ ਤੋਂ ਲੈ ਕੇ ਰਾਤ 8:30 ਵਜੇ ਤੱਕ ਗੋਲੀ ਚੱਲਦੀ ਰਹੀ, ਫੌਜ ਵਾਲੇ ਪਾਸਿਓਂ, ਸਿੰਘਾਂ ਵਾਲੇ ਪਾਸਿਓਂ ਨਹੀਂ। ਸੰਤ ਗਿਆਨੀ ਜਰਨੈਲ ਸਿੰਘ ਜੀ khalsa ਨੇ, ਜਨਰਲ ਸ਼ਬੇਗ ਸਿੰਘ ਨੇ ਸਿੰਘਾਂ ਨੂੰ ਇਹ ਗੱਲ ਆਖੀ ਸੀ ਵੀ ਫੌਜ ਜਿੰਨੀ ਮਰਜ਼ੀ ਗੋਲੀਬਾਰੀ ਕਰੇ, ਤੁਹਾਡੇ ਵੱਲੋਂ ਇੱਕ ਵੀ ਫਾਇਰ ਜਿਹੜਾ ਏ ਉਹ ਨਹੀਂ ਹੋਣਾ ਚਾਹੀਦਾ। ਕਿਉਂ ਨਹੀਂ ਹੋਣਾ ਚਾਹੀਦਾ? ਕਿਉਂਕਿ ਜਦੋਂ ਹੀ ਸਿੰਘਾਂ ਨੇ ਦਨਾਲੀ ਦਾ ਫਾਇਰ ਕਰਨਾ ਸੀ ਜਾਂ ਕੋਈ ਸਾਲਟ ਚਲਾਉਣੀ ਸੀ ਜਾਂ AK-47 ਦਾ ਰੌਂਦ ਜਿਹੜਾ ਹੈ ਉਹ ਕੱਢਣਾ ਸੀ, ਤੇ ਫੌਜ ਚਾਹੁੰਦੀ ਸੀ ਵੀ ਇਹ ਸਿੰਘ ਕੋਈ ਨਾ ਕੋਈ ਫਾਇਰ ਕਰਨ ਤੇ ਸਾਨੂੰ ਪਤਾ ਲੱਗੇ ਵੀ ਇਹਨਾਂ ਦੇ ਕੋਲੇ ਹਥਿਆਰ ਕਿਹੜੇ-ਕਿਹੜੇ ਨੇ, ਕਿਉਂਕਿ ਬੰਦੂਕ ਦੀ, ਹਥਿਆਰ ਦੀ ਗੋਲੀ ਦੀ ਆਵਾਜ਼ ਤੋਂ ਪਤਾ ਲੱਗ ਜਾਂਦਾ ਹੈ, ਸਮਝਦਾਰ ਜਿਹੜੇ ਚਲਾਉਂਦੇ ਨੇ, ਵੀ ਇਹ ਕਿਹੜੇ ਹਥਿਆਰ 'ਚੋਂ ਚੱਲੀ ਹੋਈ ਗੋਲੀ ਦਾ ਖੜਾਕ ਹੈ। ਉਹ ਅੰਦਾਜ਼ਾ ਲਾਉਣਾ ਚਾਹੁੰਦੇ ਸਨ, ਪਰ ਇੱਧਰ ਦੂਰ ਅੰਦੇਸ਼ੀ ਵਾਲੇ ਮਹਾਂਪੁਰਖ ਤੇ ਉਹਨਾਂ ਦੇ ਨਾਲ ਸਿੰਘ ਸੂਰਮੇ ਬੈਠੇ ਹੋਏ ਸਨ, ਜਿਨ੍ਹਾਂ ਨੇ ਉਹਨਾਂ ਦੀ ਚਾਲ ਨੂੰ ਸਮਝ ਲਿਆ ਸੀ, ਕਿਉਂਕਿ ਜਨਰਲ ਸ਼ਬੇਗ ਸਿੰਘ ਜੀ ਖੁਦ ਇੱਕ ਬੜੇ ਵੱਡੇ ਜਰਨੈਲ ਸਨ ਫੌਜ ਦੇ ਵਿੱਚ। ਉਹਨਾਂ ਨੂੰ ਇਹਨਾਂ ਸਾਰੀਆਂ ਨੀਤੀਆਂ ਦਾ ਪਤਾ ਸੀ ਵੀ ਫੌਜ ਕਿਵੇਂ ਕਿਵੇਂ ਪਰਖ ਕਰਦੀ ਹੈ, ਕਿਵੇਂ ਕਿਵੇਂ ਇਹ ਗਤੀਵਿਧੀਆਂ ਤੇ ਸਾਰੀ ਰਣਨੀਤੀ ਬਣਦੀ ਹੈ। ਤੇ ਸਾਧ ਸੰਗਤ, ਅੱਜ ਵਾਲੇ ਦਿਨ ਸਭ ਤੋਂ ਪਹਿਲਾਂ ਜਿਹੜਾ ਸ਼ਹੀਦ ਹੋਇਆ ਸਿੰਘ, ਉਹ ਸੀ ਬੱਬਰ khalsa ਦਾ ਅਖੰਡ ਕੀਰਤਨੀਆਂ ਦਾ ਸਿੰਘ ਭਾਈ ਮਹਿੰਗਾ ਸਿੰਘ। ਉਹਦੇ ਗੋਲੀ ਵੱਜੀ ਤੇ ਉਹ ਸ਼ਹੀਦ ਹੋ ਗਿਆ। ਨਾਲ ਹੀ ਯੂਪੀ ਤੋਂ ਸੀ ਇੱਕ ਸਿੰਘ, ਦਮਦਮੀ ਟਕਸਾਲ 'ਚ ਵਿੱਦਿਆ ਪੜ੍ਹਨ ਵਾਸਤੇ ਆਇਆ ਸੀ। ਮਹਾਂਪੁਰਖਾਂ ਦਾ ਐਸਾ ਉਹ ਪ੍ਰੇਮੀ ਬਣਿਆ, ਭਾਵੇਂ ਮਹਾਂਪੁਰਖਾਂ ਨੇ ਆਖਿਆ ਸੀ ਵੀ ਜਿੰਨੇ ਜਿੰਨੇ ਘਰ ਨੂੰ ਜਾਣਾ ਉਹ ਜਾ ਸਕਦਾ ਹੈ, ਇੱਥੇ ਟੈਂਕ ਚੜ੍ਹ ਕੇ ਆਉਣੇ ਨੇ, ਹੈਲੀਕਾਪਟਰ ਆਉਣੇ ਨੇ, ਤੋਪਾਂ ਚੱਲਣੀਆਂ ਨੇ, ਜੇ ਕਿਸੇ ਦਾ ਜੀਅ ਘਬਰਾਉਂਦਾ ਤੇ ਉਹ ਜਾ ਸਕਦਾ ਵਾਪਸ। ਤੇ ਕਈ ਚਲੇ ਵੀ ਗਏ ਸਨ। ਉਹਨਾਂ ਆਖਿਆ ਠੀਕ ਹੈ। ਕਈਆਂ ਨੂੰ ਮਹਾਂਪੁਰਖਾਂ ਨੇ ਆਪ ਹੀ ਆਖਿਆ ਸੀ ਵੀ ਤੁਸੀਂ ਚਲੇ ਜਾਓ, ਜਾ ਕੇ ਗੁਰਬਾਣੀ ਦੀ ਕਥਾ ਤੇ ਪ੍ਰਚਾਰ ਕਰਿਓ, ਸਾਰੇ ਇੱਥੇ ਸ਼ਹੀਦ ਨਹੀਂ ਹੋਣੇ ਚਾਹੀਦੇ। ਪੰਥ ਵਿੱਚ ਬੜੀ ਲੋੜ ਹੈ ਕਈ ਸਿੰਘਾਂ ਦੀ, ਤੇ ਜਿਨ੍ਹਾਂ ਨੂੰ ਸ਼ਹੀਦੀਆਂ ਪ੍ਰਾਪਤ ਕਰਨੀਆਂ, ਜਿਨ੍ਹਾਂ ਨੂੰ ਸ਼ੌਂਕ ਹੈ, ਉਹ ਇੱਥੇ ਰਹਿ ਸਕਦੇ ਨੇ। ਤੇ ਇਸ ਤਰ੍ਹਾਂ ਸਾਧ ਸੰਗਤ ਭਾਈ ਰਾਮ ਸਿੰਘ ਜੀ ਦਾ ਜ਼ਿਕਰ ਆਉਂਦਾ ਹੈ, ਯੂਪੀ ਤੋਂ ਸੀ ਉਹ ਸਿੰਘ, ਉਹਦੇ ਵੀ ਗੋਲੀ ਵੱਜੀ, ਉਹ ਵੀ ਸ਼ਹੀਦ ਹੋ ਗਿਆ। ਇੱਦਾਂ 11 ਸਿੰਘ ਸ਼ਹੀਦ ਹੋਏ ਨੇ ਪਹਿਲੇ ਵਾਲੇ ਦਿਨ, 1 ਜੂਨ ਵਾਲੇ ਦਿਨ, ਅੱਜ ਵਾਲੇ ਦਿਨ। ਤੇ 25 ਤੋਂ ਵੱਧ ਸਿੱਖ ਸੰਗਤਾਂ ਜ਼ਖਮੀ ਹੋਈਆਂ ਸਨ, ਜਿਨ੍ਹਾਂ ਦੇ ਕਿਸੇ ਦੇ ਮੋਢੇ ਉੱਤੇ ਗੋਲੀ ਵੱਜੀ, ਕਿਸੇ ਦੇ ਪੈਰ 'ਤੇ ਗੋਲੀ ਵੱਜੀ, ਲੱਤਾਂ ਵਿੱਚ ਵੱਜੀ, ਬਚਾਅ ਹੋ ਗਿਆ ਕਈਆਂ ਦਾ। ਤੇ ਅੱਜ ਵਾਲੇ ਦਿਨ ਸਾਧ ਸੰਗਤ ਤੇ ਸਾਰਾ ਦਿਨ ਗੋਲੀ ਚੱਲਦੀ ਰਹੀ, 12:30 ਵਜੇ ਤੋਂ ਲੈ ਕੇ ਰਾਤ 8:30 ਵਜੇ ਤੱਕ। ਇਹ ਅੱਜ ਦਾ ਇਤਿਹਾਸ ਮੈਂ ਜ਼ਰੂਰੀ ਸਮਝਿਆ ਵੀ ਆਪ ਜੀ ਦੇ ਨਾਲ ਸਾਂਝ ਪਾਵਾਂ, ਪਤਾ ਲੱਗੇ ਵੀ ਅੱਜ ਦੇ ਦਿਨ ਕੀ ਵਾਪਰਿਆ ਸੀ।